ਹਾਂਜੀ, ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ ਤੁਹਾਡੇ ਲਈ ਅੱਜ ਲੈ ਕੇ ਆਇਆ ਬ੍ਰਦਰਜ਼ ਪੈਟ ਸ਼ਾਪ ਮਨਸੂਰਾਂ। ਇਹ ਮੇਰੇ ਵੀਰ ਸਾਰੇ ਹੀ ਆਪਣੇ ਪਾਲਤੂ ਜਾਨਵਰਾਂ ਦਾ, ਜੋ ਵੀ ਆਪਾਂ ਜਾਨਵਰ ਘਰੇ ਰੱਖ ਸਕਦੇ ਹਾਂ, ਉਹਨਾਂ ਦਾ ਕੰਮ ਕਰਦੇ ਹਨ। ਜਿਵੇਂ ਇਹ ਇਹਨਾਂ ਨੂੰ ਕੋਲ ਤੁਸੀਂ ਜੇ ਕੁੱਤੇ ਲੈਣੇ ਹਨ, ਕਤੂਰੇ, ਬਿੱਲੀਆਂ, ਕਬੂਤਰ, ਚਿੜੀਆਂ ਆਦਿ, ਜੋ ਵੀ ਜਾਨਵਰ ਘਰੇ ਰੱਖਣਾ ਵਾ, ਉਹ ਉਹਨਾਂ ਦਾ ਇਹਨਾਂ ਕੋਲ ਖਾਸ ਪ੍ਰਬੰਧ ਅਵੇਲੇਬਲ ਨੇ। ਜਾਂ ਮਰਜ਼ੀ ਨਾਲ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਉੱਪਰ ਸ਼ੋ ਹੋ ਰਿਹਾ ਵਾ। ਤੇ ਨਾਲ ਦੀ ਨਾਲ ਮੇਰੇ ਵੀਰ ਹੁਣੀ ਜੇ ਇਹ ਨਹੀਂ ਹੈਗਾ ਕਿ ਹਾਂ ਵੀ ਇੱਕ ਵਾਰੀ ਤੁਹਾਨੂੰ ਇਹ ਜਾਨਵਰ ਦੇ ਕੇ, ਬੱਚੇ ਦੇ ਕੇ ਮੁੜ ਕੇ ਵਿਹਲੇ ਨੇ, ਉਹਨਾਂ ਨੂੰ ਖਾਸ ਪਾਲਣ ਦੇ ਖਾਸ ਪ੍ਰਬੰਧ ਵੀ ਹੈਗਾ ਇਹਨਾਂ ਕੋਲੇ। ਤੇ ਇਹਨਾਂ ਕੋਲ ਦਵਾਈਆਂ ਦਾ ਪ੍ਰਬੰਧ, ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ, ਸਾਰਾ ਕੁਝ ਹੈ A to Z। ਤੇ ਨਾਲ ਦੀ ਨਾਲ ਜੇ ਕਿਸੇ ਮੇਰੇ ਵੀਰ ਭਾਈ ਨੇ ਬਾਹਰ ਟੂਰਿਸਟ ਵੀਜ਼ੇ ਲਈ ਜਾਣਾ ਹੁੰਦਾ ਵਾ ਤੇ ਪਿੱਛੇ ਇਹਨਾਂ ਨੂੰ ਇਹ ਹੁੰਦਾ ਕਿ ਸਾਡਾ ਜਿਹੜਾ ਪਿਆਰ ਨਾਲ ਬੱਚਾ ਸਾਂਭਿਆ ਹੋਇਆ ਵਾ, ਉਹਦੀ ਕੇਅਰ ਕੌਣ ਕਰੂਗਾ, ਉਹ ਕਿਵੇਂ ਸਾਂਭਿਆ ਜਾਊਗਾ, ਉਹਨਾਂ ਨੂੰ ਪਾਲ ਉਹਨਾਂ ਨੂੰ ਸਾਂਭਣ ਦਾ ਖਾਸ ਪ੍ਰਬੰਧ ਆ ਇਹਨਾਂ ਕੋਲੇ। ਤੁਸੀਂ ਇਹਨਾਂ ਕੋਲ ਰੱਖ ਸਕਦੇ ਹੋ ਮਹੀਨਾ ਦੋ ਮਹੀਨੇ, ਜਿੰਨਾ ਟਾਈਮ ਤੁਸੀਂ ਰੱਖਣਾ ਚਾਹੁੰਦੇ ਹੋ, ਦਸ ਪੰਦਰਾਂ ਦਿਨ ਲਈ ਇਹ ਉਹਨੂੰ ਸੰਭਾਲਦੇ ਹਨ। ਤੇ ਨਾਲ ਦੀ ਨਾਲ ਜੇ ਤੁਸੀਂ ਇਹਨਾਂ ਨੂੰ ਕੋਈ ਹੋਰ ਨਵਾਉਣ ਧਵਾਉਣ ਦੇ ਕਈ ਚੀਜ਼ਾਂ, ਮੈਨੀ ਪੈਡੀ ਮੈਨੀਕਿਉਰ ਵੀ ਕਹਿੰਦੇ, ਪੈਡੀਕਿਉਰ, ਜੋ ਵੀ ਜਾਨਵਰ ਦਾ ਖਾਸ ਪ੍ਰਬੰਧ ਆ, ਬਹੁਤ ਸੋਹਣਾ ਪ੍ਰਬੰਧ ਕਰਦੇ ਹਨ। ਤੇ ਇਹਨਾਂ ਨੂੰ ਮਿਲਣ ਲਈ ਤੁਸੀਂ ਮਿਲਣਾ ਜੇ, ਇਹਨਾਂ ਦਾ ਐਡਰੈਸ ਆ ਇਹ ਮਨਸੂਰਾਂ ਅੱਡੇ ਵਿੱਚ ਇੰਡੀਅਨ ਆਇਲ ਪੰਪ ਦੇ ਸਾਹਮਣੇ ਬ੍ਰਦਰਸ ਪੈਟ ਸ਼ਾਪ, ਉੱਪਰ ਨੰਬਰ ਸ਼ੋ ਹੋ ਰਿਹਾ। ਜੋ ਹੋਰ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਮੇਰੇ ਵੀਰਾਂ, ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਪਚਾਸੀ ਚਾਰ ਸੌ ਦਸ। ਆਪਾਂ ਫੇਰ ਕਿਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।